ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four x seven Punjab. Batala ਦੇ ਪਿੰਡ ਉਦਵਾਲ ਵਿਖੇ ਲੁੱਟ ਦੀ ਨੀਅਤ ਨਾਲ ਪੈਟਰੋਲ ਪੰਪ ਤੇ ਲੁਟੇਰਿਆਂ ਵੱਲੋਂ ਕੀਤੀ ਗਈ ਫਾਇਰਿੰਗ। ਬਟਾਲਾ ਨੇੜਲੇ ਪਿੰਡ ਉਦਵਾਲ ਵਿਖੇ ਪੁਲਿਸ ਸਟੇਸ਼ਨ ਥਾਣਾ ਘੁਮਾਣ ਦੇ ਇੱਕ ਪੈਟਰੋਲ ਪੰਪ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਕੀਤੀ ਗਈ ਕੋਸ਼ਿਸ਼। ਜਦੋਂ ਪੈਟਰੋਲ ਪੰਪ ਦੇ ਕਰਿੰਦਿਆਂ ਕੋਲੋਂ ਨਕਦੀ ਲੁੱਟਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਪੈਟਰੋਲ ਪੰਪ ਦੇ ਕਰਿੰਦਿਆਂ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਲੁਟੇਰਿਆਂ ਵੱਲੋਂ ਗੋਲੀ ਚਲਾਈ ਗਈ। ਉੱਥੇ ਹੀ ਗੋਲੀ ਲੱਗਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਪਟਿਆਲਾ ਦੇ ਸਰਕਾਰੀ ਹਸਪਤਾਲ ਲਿਆਂਦੀ ਗਈ। ਹਾਲਤ ਗੰਭੀਰ ਹੈ ਤੇ ਪੁਲਿਸ ਜਾਂਚ ਕਰ ਰਹੀ ਹੈ। ਉੱਥੇ ਹੀ ਦੋਨੋਂ ਹੀ ਪੈਟਰੋਲ ਪੰਪ ਦੇ ਕਰਿੰਦੇ ਹਿਮਾਚਲ ਪ੍ਰਦੇਸ਼ ਦੇ ਦੱਸੇ ਜਾ ਰਹੇ ਹਨ। ਉੱਥੇ ਹੀ ਸਿਵਲ ਹਸਪਤਾਲ ਬਟਾਲਾ ਦੇ ਡਾਕਟਰ ਸਾਹਿਲ ਕੁਮਾਰ ਨੇ ਦੱਸਿਆ ਹੈ ਕਿ ਮਰਨ ਵਾਲਾ ਕੇਵਲ ਕੁਮਾਰ ਚਾਲੀ ਸਾਲਾਂ ਦਾ ਸੀ ਤੇ ਜ਼ਖਮੀ ਰਵੀ ਕੁਮਾਰ, ਜਿਸ ਦੀ ਉਮਰ ਕਰੀਬ ਛੱਤੀ ਸਾਲ ਹੈ।
ਅੱਜ ਸਾਡੇ ਕੋਲ ਤਕਰੀਬਨ ਅ, ਪੌਣੇ ਨੌ ਵਜੇ ਇੱਕ ਪੇਸ਼ੈਂਟ ਕੇਵਲ ਸਿੰਘ ਨਾਮ ਜੋ ਦੱਸਿਆ ਜਾ ਰਿਹਾ, ਅਪਰੋਕਸੀਮੇਟਲੀ ਕੋਈ ਚਾਲੀ ਕੁ ਸਾਲ ਏਜ ਸੀਗੀ ਤੇ ਇੱਕ ਅ, ਪੈਟਰੋਲ ਪੰਪ ਦੇ ਜਿਹੜੇ ਓਨਰ ਸੀਗੇ ਉਹ ਲੈ ਕੇ ਆਏ ਸੀਗੇ। ਜਿਹੜਾ ਪੇਸ਼ੈਂਟ ਕੇਵਲ ਸਿੰਘ ਹੈ, ਇਹ ਬ੍ਰੌਟ ਡੈਡ ਆਇਆ ਸੀਗਾ ਤੇ ਉਹਨਾਂ ਦੇ ਪੈਟਰੋਲ ਪੰਪ ਤੇ ਅ, ਕੰਮ ਕਰਦਾ ਸੀਗਾ। ਐਸ ਪਰ ਜੋ ਉਹਨਾਂ ਦੀ ਅਕੰਪਨੀਡ ਪਰਸਨ ਦੀ ਹਿਸਟਰੀ ਹੈ, ਇਹ gun shot, alleged history of gun shot ਨਾਲ ਇੱਥੇ ਆਇਆ ਤੇ ਜਦੋਂ ਆਇਆ ਉਸ ਟਾਈਮ ਡੈਥ ਹੋ ਚੁੱਕੀ ਸੀ, ਪੇਸ਼ੈਂਟ ਬ੍ਰੌਟ ਡੈਡ ਸੀਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਸਾਡੇ ਕੋਲ ਤਕਰੀਬਨ ਸ- ਅ, ਸਵਾ ਨੌ ਵਜੇ ਇੱਕ ਹੋਰ ਪੇਸ਼ੈਂਟ ਰਵੀ ਕੁਮਾਰ ਨਾਮ ਦਾ, son of Girdhari Lal, age thirty six year, ਇਹ ਵੀ ਸਾਡੇ ਕੋਲ ਅ, ਸਵਾ ਨੌ ਵਜੇ ਪ੍ਰੈਜ਼ੈਂਟ ਕੀਤਾ ਇੱਧਰ ਸਿਵਲ ਹਸਪੀਟਲ ਬਟਾਲਾ 'ਚ ਤੇ ਇਹਦੇ alleged history of gun shot ਸੀਗੀ। ਇਹਦੀ ਹਾਲ ਕੰਡੀਸ਼ਨ ਥੋੜੀ ਸੀਰੀਅਸਨੈਸ, ਗੰਭੀਰ ਹਾਲਤ ਨੂੰ ਦੇਖਦੇ ਹੋਏ ਇਹਨੂੰ ਫਰਦਰ ਰੈਫਰ ਕਰ ਦਿੱਤਾ ਗਿਆ ਹਾਇਰ ਸੈਂਟਰ ਸਾਡੇ ਗੁਰੂ ਨਾਨਕ ਦੇਵ ਅ, 'ਚ ਅ, ਤੇ ਇਹ ਵੀ ਐਸ ਪਰ ਜੋ ਸੇਮ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਐਸ ਪਰ ਜਿਹੜੇ ਉਹਨਾਂ ਦੀ ਪੈਟਰੋਲ ਪੰਪ ਓਨਰਸ ਦੀ ਹਿਸਟਰੀ ਸਾਹਮਣੇ, ਇਹ ਵੀ alleged history of gun shot ਨਾਲ ਇੱਥੇ ਆਇਆ ਸੀ।
ਤੇ ਸਰ, ਇਹ ਦੱਸਿਆ ਜਾ ਰਿਹਾ ਕਿ ਹਿਮਾਚਲ ਪ੍ਰਦੇਸ਼
ਅ, ਨਹੀਂ, ਇੱਕ ਪੇਸ਼ੈਂਟ ਸੀਗਾ ਅ, ਅ, ਕੇਵਲ ਸਿੰਘ, ਉਹ ਅ, ਕੰਮ ਤਾਂ ਉੱਧਰ ਕਰਦਾ, ਬਾਕੀ ਇਹ ਤੁਹਾਨੂੰ petrol pump owner can tell you better ਇਸ ਚੀਜ਼ ਬਾਰੇ ਮੈਨੂੰ।
ਤੇ ਇਹ ਪੈਟਰੋਲ ਪੰਪ ਤੇ ਕੀ ਕਰਦੀ ਸੀ?
ਇਹ ਤਾਂ ਪੈਟਰੋਲ ਪੰਪ ਓਨਰ ਉੱਧਰ ਹੀ ਕੰਮ ਕੁਮ ਕਰਦੇ ਨੇ, I don't know about this thing. ਤੇ ਉਹਨਾਂ ਨੇ ਉਹਨਾਂ ਜੋ ਉਹਨਾਂ ਨੇ ਦੱਸਿਆ ਵੀ ਸਾਡੇ ਉੱਧਰ ਹੀ।